ਜੈਕਾਰਾ ਮਾਂ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਮੰਗਲਾਮੁਖੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਬਾਲਾ ਸੁੰਦਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਗੁਰੂ ਸਵਾਮੀ ਜੀ ਮਹਾਰਾਜ ਕੀ ਸਤਿਗੁਰੂ ਧਨਰਾਜ ਗਿਰ ਮਹਾਰਾਜ ਕੀ ਜੈ ਜੈ ਸ਼੍ਰੀ ਰਾਧੇ।
ਜੈ। ਜੈ। ਜੈ ਜੈ ਸ਼੍ਰੀ ਰਾਧੇ।
ਜੈ ਜੈ ਸ਼੍ਰੀ ਸ਼ਾਮ।
ਜੈ ਜੈ
ਸਾਡੇ ਗਰੁੱਪ ਦੇ ਸਾਰੇ ਮੈਂਬਰਾਂ ਵੱਲੋਂ A DHIMAN CHANNEL ਦੇ ਓਨਰ ਅਮਰਜੀਤ ਧੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਸਾਡੇ ਇੱਕ ਸੱਦੇ ਤੇ ਸਾਡੇ ਇਸ ਜਾਗਰਣ ਦੇ ਛੋਟੇ ਜਿਹੇ ਪ੍ਰੋਗਰਾਮ ਨੂੰ ਬੜਾ ਕਰਨ ਵਾਸਤੇ ਆਪਣੇ ਚੈਨਲ ਤੇ ਰਾਹੀਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਦਿਖਾਉਣ ਲਈ ਇੱਥੇ ਪਹੁੰਚੇ ਹਨ। ਪੂਰੇ ਗਰੁੱਪ ਵੱਲੋਂ ਅਮਰਜੀਤ ਧੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਮਾਤਾ ਰਾਣੀ ਇਹਨਾਂ ਦੇ ਉੱਪਰ ਆਪਣੀ ਕਿਰਪਾ ਬਣਾਏ ਰੱਖੇ। ਜੈ ਮਾਤਾ ਦੀ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਇੱਕ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਸ਼ਹਿਰ ਹੈ, ਜਿੱਥੇ ਕਿ ਤਕਰੀਬਨ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਧਾਰਮਿਕ ਸਮਾਗਮ ਹੁੰਦਾ ਰਹਿੰਦਾ ਹੈ। ਸੋ ਇਸੇ ਤਰ੍ਹਾਂ ਇੱਕ ਜਾਗਰਣ ਹੋਣ ਜਾ ਰਿਹਾ ਕੁਰਾਲੀ ਦੇ ਦੁਸਹਿਰਾ ਗਰਾਊਂਡ ਦੇ ਵਿੱਚ, ਜੋ ਸਨਾਤਨ ਧਰਮ ਜਾਗਰਣ ਮੰਡਲੀ ਹੈ। ਸੋ ਇਹਨਾਂ ਦੇ ਵੱਲੋਂ ਇਹ ਚੌਥਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ ਤੇ ਆਪਾਂ ਇਸ ਮੰਡਲੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕੀ ਇਹਨਾਂ ਦਾ ਕਹਿਣਾ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਸੋ ਕੀ ਕਹਿਣਾ ਜੀ, ਤੁਹਾਡਾ ਇਹ ਜਾਗਰਣ ਹੈ, ਕਦੋਂ ਹੋ ਰਿਹਾ ਤੇ ਕਿੱਥੇ ਹੋ ਰਿਹਾ?
ਇਹ ਸਾਡਾ ਜਿਹੜਾ ਜਾਗਰਣ ਹੈ, ਦੁਸਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ ਹੈ ਜਿਹਦੇ ਕੀ ਤਿਥੀ ਹੈ ਅੱਠ ਮਾਰਚ ਦੋ ਹਜ਼ਾਰ ਪੱਚੀ।
ਜੀ। ਜੀ।
ਚੌਥਾ ਵਿਸ਼ਾਲ ਮਾਂ ਭਗਵਤੀ ਜਾਗਰਣ ਹੈ।
ਜੀ।
ਇਹਦੇ ਜਿਹੜੇ ਕਾਰਿਆਕਾਲ ਜਿਹੜੇ ਸੰਭਾਲ ਰਹੇ ਨੇ, ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਹੈ ਜੀ।
ਜੀ।
ਤੇ ਇਹਦੇ ਵਿੱਚ ਆਪਾਂ ਨੇ ਦੋ ਪ੍ਰੋਗਰਾਮ ਰੱਖੇ ਨੇ, ਜਿਹਦੇ ਵਿੱਚੋਂ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੋਭਾ ਯਾਤਰਾ ਹੈ, ਜੋ ਕਿ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਹੈ, ਜੋ ਕਿ ਕੁਰਾਲੀ ਆਪਣਾ ਹਨੂਮਾਨ ਮੰਦਿਰ ਜੀ ਤੋਂ ਸ਼ੁਰੂ ਹੋ ਕੇ ਸਿਸਮਾ ਰੋਡ ਹੋ ਕੇ, ਆਪਣਾ ਚਨਾ ਆਪਣਾ ਚਾਵਲਾ ਰੈਸਟੋਰੈਂਟ ਹੋ ਕੇ, ਚਨਾਲੋ ਹੋ ਕੇ, ਸ਼ਿਵ ਮੰਦਿਰ ਹੋ ਕੇ, ਝਿੰਗੜਾ ਰੋਡ ਤੇ ਹੋ ਕੇ, ਕੁਰਾਲੀ ਬੱਸ ਸਟੈਂਡ ਆ ਕੇ, ਗਸਈਆਂ ਵਾਲੇ ਬਾਬਾ ਜੀ ਦੇ ਕਰਕੇ ਇਹ ਜਿਹੜਾ ਸ਼ੂਟ ਹੋਵੇਗਾ, ਇਹ ਦਿਨ ਦਾ ਸ਼ੂਟ ਹੋਵੇਗਾ।
ਜੀ। ਅੱਛਾ ਜੀ। ਜੀ। ਹਾਂਜੀ। ਜੀ। ਜੀ।
ਉਹ ਤੇ ਬਾਅਦ ਗਸਈਆਂ ਵਾਲੇ ਬਾਬਾ ਜੀ ਅੱਧਾ ਘੰਟਾ ਸਟੇ ਕਰਕੇ ਸਾਡਾ ਨਾਈਟ ਦਾ ਜਿਹੜਾ ਵਿਊ ਹੋਊਗਾ ਦ- ਸ਼ੋਭਾ ਯਾਤਰਾ ਦਾ, ਉਹ ਨਾ ਆਪਣਾ ਬਾਜ਼ਾਰ ਕਨੀ ਨੂੰ ਹੋਊਗਾ ਕ੍ਰਿਸ਼ਨਾ ਮੰਡੀ।
ਜੀ।
ਕ੍ਰਿਸ਼ਨਾ ਮੰਡੀ ਸਾਡਾ ਹੱਬ ਲੋਕੇਸ਼ਨ ਹੋਊਗੀ, ਜਿਹਦੇ ਵਿੱਚ ਅਸੀਂ ਜਿਹੜਾ ਅਸਲੀ ਕਾਰਜਕ੍ਰਮ ਕਰਨਾ ਹੈ, ਜਿੱਥੇ ਨ੍ਰਿਤ ਹੋਵੇਗਾ, ਜੋ ਕਿ ਆਕਰਸ਼ਣ ਮੁੱਖ ਹੋਵੇਗਾ ਉਹਦੇ ਵਿੱਚ।
ਜੀ। ਜੀ। ਜੀ।
ਕ੍ਰਿਸ਼ਨਾ ਮੰਡੀ ਸਾਰੇ ਹੁੰਮ ਹੁਮਾ ਕੇ ਪਹੁੰਚੋ, ਉਹ ਸਾਡੀ ਹੱਬ ਲੋਕੇਸ਼ਨ ਹੋਵੇਗੀ।
ਜੀ।
ਉਹ ਤੋਂ ਬਾਅਦ ਜਿਹੜੇ ਪਹੁੰਚ ਰਹੇ ਸ਼ੋਭਾ ਯਾਤਰਾ ਦੇ ਵਿੱਚ ਕਲਾਕਾਰ ਨੇ, ਉਹ ਹੈਗੇ ਮਹਾਕਾਲ ਭੈਰਵ ਗਰੁੱਪ ਹੁਸ਼ਿਆਰਪੁਰ, ਰ- ਅ, ਰਜਤ ਅਰੋੜਾ ਓਮ ਆਰਟਸ ਗਰੁੱਪ ਵਾਲੇ ਜਲੰਧਰ ਵਾਲੇ।
ਜੀ। ਜੀ।
ਤੇ ਤੀਸਰਾ ਹੈਗਾ ਜੀ ਆਪਣਾ ਰਜ ਆਪਣਾ ਦੀਪਕ ਨਾਸਿਕ ਢੋਲ ਜੀ।
ਜੀ।
ਤੇ ਇਹਦੇ ਉਤੇ ਅਗਲੇ ਦਿਨ ਅੱਠ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਆਪਣਾ ਰਾਤ ਦਾ ਪ੍ਰੋਗਰਾਮ ਹੈ ਜੀ, ਉਹਦੇ ਵਿੱਚ ਪਹੁੰਚ ਰਹੇ ਕਲਾਕਾਰ ਜਿਨ੍ਹਾਂ ਦਾ ਸਮਾਂ ਅੱਠ ਵਜੇ ਗੌਤਮ ਜਲੰਧਰੀ ਜੀ ਨੇ ਤੇ ਦੂਸਰਾ ਕਲਾਕਾਰ ਅਰਜੁਨ ਸੂਰੀ ਜੀ, ਜੋ ਕਿ ਨਰਿੰਦਰ ਚੰਚਲ ਦੇ ਸ਼ਿਸ਼ਯ ਹੈ, ਉਹਨਾਂ ਦਾ ਸਮਾਂ ਗਿਆਰਾਂ ਵਜੇ ਜੀ।
ਜੀ ਜੀ। ਪਹਿਲਾਂ ਮਤਲਬ ਕਿ ਗੌਤਮ ਜਲੰਧਰੀ ਜੀ।
ਹਾਂਜੀ, ਗੌਤਮ ਜਲੰਧਰੀ ਜੀ ਹੈ।
ਜੀ।
ਹਾਂਜੀ।
ਤੇ ਹੋਰ ਕੋਈ ਲੰਗਰ ਦੀ ਵਿਵਸਥਾ ਵੀ ਹੈਗੀ ਹੈ?
ਲੰਗਰ ਦੀ ਵਿਵਸਥਾ ਅਟੂਟ ਹੈ ਜੀ। ਸੱਤ ਤਰੀਕ ਦਾ ਵੀ ਲੰਗਰ ਚੱਲੇਗਾ ਜੀ ਤੇ ਅੱਠ ਤਰੀਕ ਦਾ ਵੀ ਲੰਗਰ ਮਹਾਮਾਈ ਦੀ ਕਿਰਪਾ ਨਾਲ ਪੂਰਾ ਚੱਲੇਗਾ ਜੀ।
ਜੀ। ਜਿਹੜੀ ਸੱਤ ਤਰੀਕ ਦੀ ਸ਼ੋਭਾ ਯਾਤਰਾ ਹੈ, ਉਹਦਾ ਟਾਈਮਿੰਗ ਮਤਲਬ ਕਿ ਕੀ ਹੈ?
ਜਿਹੜੀ ਸੱਤ ਤਰੀਕ ਦੀ ਸ਼ੋਭਾ ਯਾਤਰਾ, ਉਹਦਾ ਟਾਈਮਿੰਗ ਬਾਰਾਂ ਵਜੇ ਹੈ ਜੀ।
ਜੀ।
ਤੇ ਜਿਹੜੀ ਮਹਾਮਾਈ ਦੀ ਜੋਤ ਹੈ ਜੀ, ਉਹ ਮਾਤਾ ਨੈਣਾ ਦੇਵੀ ਜੀ ਤੋਂ ਲਾਈ ਜਾਏਗੀ ਜੀ।
ਹਾਂਜੀ ਜੀ।
ਹਾਂਜੀ।
ਜਿਹੜਾ ਕ੍ਰਿਸ਼ਨਾ ਮੰਡੀ ਦੇ ਵਿੱਚ ਪ੍ਰੋਗਰਾਮ ਹੈ, ਉਹਦਾ ਮਤਲਬ ਕਿ ਸਮਾਂ ਕਿੰਨਾ ਕੁ ਹੋਊਗਾ, ਕਿੰਨੇ ਕੁ ਵਜੇ ਉੱਥੇ ਪਹੁੰਚੋਗੇ?
ਉਹਦਾ ਸਮਾਂ ਆਪਾਂ ਅਪਡੇਟ ਜੇ ਦਵਾਂਗੇ ਤਾਂ ਮੋਟਾ ਮੋਟਾ ਪੰਜ ਵਜੇ ਤੋਂ ਬਾਅਦ ਹੀ ਆਪਣਾ ਸਮਾਂ ਹੋਵੇਗਾ ਸ਼ਾਮ ਤੇ।
ਜੀ।
ਹਾਂਜੀ।
ਉਸ ਤੋਂ ਬਾਅਦ ਜਿਹੜੇ ਫਿਰ ਮਤਲਬ ਕਿ ਰਾਤ ਹੋ ਜਾਣੀ ਹੈ, ਹਨੇਰਾ ਹੋ ਜਾਣਾ, ਹਨੇਰੇ ਦੇ ਵਿੱਚ ਜਿਹੜੀ ਮਤਲਬ ਕਿ ਸ਼ੋਭਾ ਯਾਤਰਾ ਹੋਊਗੀ, ਉਹਦੇ ਵਿੱਚ ਲਾਈਟਿੰਗ ਵਗੈਰਾ ਹੋਊਗੀ?
ਹਾਂਜੀ, ਲਾਈਟਿੰਗ ਹੋਊਗੀ, ਡੀਜੇ ਸੈਟਅਪ ਹੋਊਗਾ ਜੀ, ਕਾਫੀ ਆਰਕਸ਼ਨ ਵਾਲੀ ਚੀਜ਼ਾਂ ਹੋਣਗੀਆਂ ਜੀ ਉਹਦੇ ਵਿੱਚ, ਮਤਲਬ ਸਾਰਿਆਂ ਨਾਲੋਂ ਯੂਨੀਕ ਚੀਜ਼ ਹੋਊਗੀ ਜੋ ਵੀ ਹੋਊਗੀ ਜੀ।
ਅੱਛਾ ਜੀ। ਜੀ ਜੀ ਜੀ।
ਹਾਂਜੀ ਹਾਂਜੀ।
ਓਕੇ, ਸੋ ਕਿਹੜੀ ਪਾਰਟੀ ਆ ਰਹੀ ਹੈ ਇਹ ਮਤਲਬ ਕਿ ਮੰਡਲੀ?
ਤੇ ਅ, ਸ਼ੋਭਾ ਯਾਤਰਾ ਵਾਸਤੇ, ਸ਼ੋਭਾ ਯਾਤਰਾ ਦੇ ਵਿੱਚ ਜੀ ਚਾਰ ਟੀਮਾਂ ਆ ਰਹੇ ਜੀ।
ਸ਼ੋਭਾ ਯਾਤਰਾ ਦੇ ਵਿੱਚ?
ਤੁਹਾਨੂੰ ਜਿਵੇਂ ਦੱਸਿਆ ਜੀ, ਮਹਾਕਾਲ ਭੈਰਵ ਗਰੁੱਪ ਹੋ ਗਏ ਜੀ ਹੁਸ਼ਿਆਰਪੁਰ ਵਾਲੇ ਜੀ, ਓਮ ਆਰਟਸ ਗਰੁੱਪ ਰਜਤ ਭਾਜੀ ਹੋ ਗਏ ਸਾਡੇ ਜਲੰਧਰ ਤੋਂ ਜੀ, ਦੀਪਕ ਨਾਸੀ ਢੋਲ ਹੋ ਜੀ।
ਜੀ। ਜੀ।
ਇੱਕ ਚੀਜ਼ ਗਿਫਟ ਹੈ ਜੀ, ਉਹ ਅਸੀਂ ਸਰਪ੍ਰਾਈਜ਼ ਰੱਖਿਆ ਕੁਰਾਲੀ ਸ਼ਹਿਰ ਵਾਸਤੇ ਜੀ।
ਅੱਛਾ ਜੀ।
ਹਾਂਜੀ, ਉਹ ਅਸੀਂ ਸ਼ੋਅ ਨਹੀਂ ਕਰਦੇ ਜੀ, ਹਰ ਸਾਲ ਅਸੀਂ ਕਿਸੇ ਬੰਦੇ ਨੂੰ ਸਰਪ੍ਰਾਈਜ਼ ਦਿੰਦੇ ਜੀ।
ਓਕੇ ਜੀ।
ਹਾਂਜੀ।
ਵਾਹ ਜੀ ਵਾਹ, ਵਾਹ ਜੀ।
ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਮੇਰੇ ਤੋਂ ਜਿੰਨਾ ਜ਼ੋਰ ਹੋ ਸਕਿਆ, ਮੇਰੀ ਟੀਮ ਤੋਂ ਜਿੰਨਾ ਜ਼ੋਰ ਹੋ ਸਕਿਆ, ਜਿੰਨੇ ਵੀ ਮੇਰੀ ਧਾਰਮਿਕ ਸੰਸਥਾਵਾਂ ਨੇ, ਜਿੰਨੇ ਵੀ ਮਤਲਬ ਕਿ ਵੜ ਚੜ੍ਹ ਕੇ ਪ੍ਰੋਗਰਾਮ ਕਰਾਉਂਦੇ ਨੇ ਸ਼ਹਿਰ ਦੇ ਵਿੱਚ, ਜਿੰਨੇ ਵੀ ਮੇਰੇ ਸੂਝਵਾਨ ਬੜੇ ਬੜੇ ਮਿੱਤਰ, ਮੇਰੇ ਬੜੇ ਬਜ਼ੁਰਗ ਜੋ ਵੀ ਨੇ, ਜਿਨ੍ਹਾਂ ਕੋਲ ਜੇ ਕਾਰਡ ਨਹੀਂ ਵੀ ਪਹੁੰਚਿਆ ਹੋਵੇ, ਸ਼ਹਿਰ ਦਾ ਪ੍ਰੋਗਰਾਮ ਹੈ, ਕਾਰਡ ਦੇਣਾ ਇੱਕ ਜ਼ਰੂਰੀ ਅਹਿਮੀਅਤ ਨਹੀਂ ਹੁੰਦੀ। ਆਪਣੇ ਸ਼ਹਿਰ ਦੇ ਪ੍ਰੋਗਰਾਮ ਵਿੱਚ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ।
ਬਿਲਕੁਲ ਜੀ ਬਿਲਕੁਲ। ਇਹ
ਤੇ ਤੁਸੀਂ ਜ਼ਰੂਰ, ਜੇ ਕਿਸੇ ਕੋਲ ਕਾਰਡ ਨਾ ਵੀ ਪਹੁੰਚਿਆ, ਉਹਦੇ ਵਾਸਤੇ ਮੈਂ ਮਾਫੀ ਮੰਗਦਾ ਹਾਂ ਜੀ। ਤੇ ਜ਼- ਸਾਂਝਾ ਕੰਮ ਹੈ ਜੀ, ਸਾਰੇ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੀ ਟੀਮ ਦਾ ਸਾਥ ਦਿਓ ਤੇ ਕੁਰਾਲੀ ਸ਼ਹਿਰ ਦਾ ਸਾਥ ਦਿਓ ਜੀ।
ਇਹ ਸਾਂਝਾ ਕੰਮ ਹੈ। ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੁਹਾਨੂੰ ਇਸ ਜਾਗਰਣ ਦੀਆਂ।
ਹਾਂਜੀ, ਠੀਕ ਹੈ ਜੀ।
ਅਹ ਹਾਂਜੀ ਪੰਡਿਤ ਜੀ, ਕੀ ਕਹੋਗੇ ਜੀ, ਇਹ ਮਤਲਬ ਕਿ ਚੌਥਾ ਜਾਗਰਣ ਕਰਵਾਇਆ ਜਾ ਰਿਹਾ?
वैसे तो अभी जो है इन बंधु ने बताया कि हमारी सनातन में की संस्कृति में मातृ शक्ति का सबसे बड़ा स्थान है।
ਜੀ।
और वैसे भी कुराली यहाँ पहले भी जो है मैंने देखा है, पहले से गुजरा हुआ समय बताया था कि यहाँ ऐसे ऐसे संत हुए हैं, जैसे कि नदी पार वाले स्वामी जी महाराज, और आज भी अच्छे संत जो है गोसाई वाले महंत जी, इनके आशीर्वाद से, इनकी छत्र छाया से, और ये धार्मिक नगर है और माता की उपासना, मातृ शक्ति की उपासना जो स्थल पर जो है नगर निवासी ज़्यादा से ज़्यादा पहुंच करके और इस क्लब के लिए या इस संस्था संस्था के लिए या बढ़ से बढ़ सहयोग दें और अपने जीवन को सफल बनाने में सहयोग करें।
ਜੀ। ਜੀ ਜੀ। ਜੀ, ਧੰਨਵਾਦ।
ये
ਗੌਰੀ ਜੀ, ਜੈ ਮਾਤਾ ਦੀ।
जय माता दी।
ਜੈ ਮਾਤਾ ਦੀ।
ਜੀ, ਸੋ ਤੁਸੀਂ ਇਹ ਚੌਥਾ ਜਾਗਰਣ ਹੈ, ਤੁਸੀਂ ਪਹਿਲਾਂ ਤਿੰਨ ਜਾਗਰਣ ਜਿਹੜੇ ਹੋਏ ਆ ਉਹ ਦੇਖੇ ਆ?
ਹਾਂਜੀ।
ਅੱਛਾ, ਕਿਵੇਂ ਲੱਗੇ ਤੁਹਾਨੂੰ ਇਹ ਜਾਗਰਣ?
ਬਹੁਤ ਵਧੀਆ।
ਬਹੁਤ ਵਧੀਆ। ਜਿਹੜੇ ਕਲਾਕਾਰ ਆ ਰਹੇ ਨੇ, ਗੌਤਮ ਜਲੰਧਰੀ ਜੀ, ਤੁਸੀਂ ਪਹਿਲਾਂ ਵੀ ਇਸ ਜਾਗਰਣ ਦੇ ਵਿੱਚ ਸੁਣੇ ਨੇ?
ਹਾਂਜੀ।
ਅਹ ਕਿਵੇਂ ਲੱਗੀਆਂ ਤੁਹਾਨੂੰ ਉਹਨਾਂ ਦੀ ਭੇਟਾਂ?
ਬਹੁਤ ਵਧੀਆ।
ਬਹੁਤ ਵਧੀਆ।
ਹਾਂ
ਤੇ ਐਤਕੀ ਵੀ ਫਿਰ ਉਹੀ ਆ ਰਹੇ ਨੇ? ਜੀ
ਹਾਂਜੀ, ਬਹੁਤ ਵਧੀਆ ਕਿ ਉਹ ਆ ਰਹੇ ਦੁਬਾਰਾ।
ਜੀ, ਸੋ ਫਿਰ ਦੇਖੋਗੇ ਪੂਰਾ ਜਾਗਰਣ?
ਹਾਂਜੀ।
ਓਕੇ, ਜੈ ਮਾਤਾ ਦੀ।
ਜੈ ਮਾਤਾ ਦੀ।
ਮੋਹਿਤ ਵਰਮਾ ਜੀ, ਇਹ ਇੱਕ ਵੱਡਾ ਉਪਰਾਲਾ ਹੁੰਦਾ ਜੋ ਤੁਹਾਡੀ ਟੀਮ ਰਲ ਮਿਲ ਕੇ ਇਹ ਜਾਗਰਣ ਕਰਵਾ ਰਹੀ ਹੈ। ਬੜੇ ਔਖੇ ਇਹ ਕੰਮ ਥੋੜ੍ਹੇ ਜਿਹੇ ਹੁੰਦੇ ਨੇ, ਕਿਉਂਕਿ ਇਹਦੇ ਲਈ ਆਪਾਂ ਨੂੰ ਡੋਨੇਸ਼ਨ ਵੀ ਇਕੱਠੀ ਕਰਨੀ ਪੈਂਦੀ ਹੈ। ਤੇ ਇਸ ਜਾਗਰਣ ਦੇ ਵਿੱਚ ਮਤਲਬ ਕਿ ਤੁਸੀਂ ਕੋਈ ਮਹਿਮਾਨ ਵੀ ਬੁਲਾਉਂਗੇ, ਮੁੱਖ ਮਹਿਮਾਨ ਵੀ ਬੁਲਾਉਂਗੇ, ਠੀਕ ਹੈ, ਉਹ ਕੌਣ ਨੇ ਤੇ ਜੋਤੀ ਪ੍ਰਚੰਡ ਕੌਣ ਕਰੇਗਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਸ਼੍ਰੀ ਸਨਾਤਨ ਧਰਮ ਜਾਗਰਣ ਮੰਡਲ ਵੱਲੋਂ ਇਹ ਚੌਥਾ ਵਿਸ਼ਾਲ ਮਾਂ ਭਗਵਤੀ ਜਾਗਰਣ ਇਸ ਵਾਰ ਇਸ ਸਾਲ ਫੇਰ ਕਰਵਾਇਆ ਜਾ ਰਿਹਾ ਹੈ। ਤੁਸੀਂ ਪਿਛਲੇ ਸਾਲ ਦੇਖਿਆ ਹੋਵੇਗਾ ਕਿ ਲਾਸਟ ਈਅਰ ਹੋਲੀ ਤੋਂ ਇੱਕ ਦਿਨ ਪਹਿਲਾਂ ਇਹ ਜਾਗਰਣ ਹੋਇਆ ਸੀ। ਇਸ ਤਰ੍ਹਾਂ ਹੀ ਇਸ ਵਾਰ ਵੀ ਇਹ ਜਾਗਰਣ ਹੋਲੀ ਤੋਂ ਪਹਿਲਾਂ ਹੀ ਕੀਤਾ ਜਾ ਰਿਹਾ ਹੈ। ਜਾਗਰਣ ਤੋਂ ਇੱਕ ਦਿਨ ਪਹਿਲਾਂ ਪਿਛਲੇ ਸਾਲ ਵੀ ਸ਼ੋਭਾ ਯਾਤਰਾ ਕੱਢੀ ਗਈ ਸੀ ਤੇ ਇਸ ਵਾਰ ਵੀ ਸ਼ੋਭਾ ਯਾਤਰਾ ਕੱਢੀ ਜਾਵੇਗੀ।
ਜੀ।
ਮੇਨਲੀ ਜਿਸ ਤਰ੍ਹਾਂ ਤੁਸੀਂ ਪੁੱਛਿਆ ਹੈ ਕਿ ਜਾਗਰਣ ਦੇ ਵਿੱਚ ਪਹੁੰਚ ਰਹੇ ਮੁੱਖ ਮਹਿਮਾਨ ਕੌਣ ਹੈ, ਮੁੱਖ ਮਹਿਮਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿ ਕੁਰਾਲੀ ਦੀ ਜਿੰਨੀ ਵੀ ਸੰਗਤ ਪਹੁੰਚ ਰਹੀ ਹੈ, ਉਹ ਸਾਡੇ ਵਾਸਤੇ ਮੁੱਖ ਮਹਿਮਾਨ ਹੀ ਹਨ।
ਜੀ, ਵਾਹ ਵਾਹ।
ਬਟ ਫੇਰ ਵੀ ਅਗਰ ਆਪਾਂ ਦੇਖੀਏ ਤਾਂ ਮੇਨਲੀ ਇਸ ਵਿੱਚ ਮਾਤਾ ਰਾਣੀ ਦੀ ਜੋਤ, ਜੋ ਕਿ ਆ ਤੁਹਾਨੂੰ ਪਤਾ ਹੀ ਹੈ ਕਿ ਨੈਣਾ ਦੇਵੀ ਜੀ ਤੋਂ ਲਿਆਈ ਜਾਵੇਗੀ, ਜੋਤੀ ਗੁਸਾਈ ਵਾਲੇ ਬਾਬਾ ਜੀ ਤੋਂ ਸ਼ੀਤਨ ਰਾਜਗੀਰ ਜੀ ਦੇ ਵੱਲੋਂ ਉਹਨਾਂ ਦੇ ਕਰ ਕਮਲਾਂ ਦੁਆਰਾ ਪ੍ਰਚੰਡ ਕੀਤੀ ਜਾਵੇਗੀ।
ਜੀ। ਜੀ।
ਜੋਤੀ ਪ੍ਰਚੰਡ ਹੋਣ ਤੋਂ ਬਾਅਦ ਮਾਂ ਭਗਵਤੀ ਜੀ ਦਾ ਜਾਗਰਣ ਗੌਤਮ ਜਲੰਧਰੀ ਜੀ ਦੁਆਰਾ ਆਰੰਭ ਕੀਤਾ ਜਾਵੇਗਾ। ਅਰਜੁਨ ਸੂਰੀ ਜੀ ਦੂਸਰੇ ਨੰਬਰ ਤੇ ਲਗਾਏ ਜਾਣਗੇ।
ਜੀ।
ਮਾਤਾ ਦੀ ਭੇਟਾਂ ਬਹੁਤ ਅਪਾਰ ਕਿਰਪਾ ਦੇ ਨਾਲ ਗਾਈਆਂ ਜਾਣਗੀਆਂ।
ਜੀ।
ਮੁੱਖ ਮਹਿਮਾਨ ਮਾਈ ਤਮੰਨਾ ਜੀ, ਸ਼ਹਿਰ ਕੁਰਾਲੀ ਵਾਲੇ, ਰੋਪੜ ਵਾਲੇ ਇੱਥੇ ਪਹੁੰਚਣਗੇ।
ਜੀ,
ਮਾਈ ਤਮੰਨਾ ਦੀ ਸਾਡੇ ਗਰੁੱਪ ਦੇ ਉੱਤੇ ਬਹੁਤ ਬੜੀ ਬਹੁਤ ਅਪਾਰ ਕਿਰਪਾ ਹੈ। ਮਾਤਾ ਜੀ ਦਾ ਸਾਥ ਸਾਡੇ ਉੱਪਰ ਹਮੇਸ਼ਾ ਇਸ ਤਰ੍ਹਾਂ ਹੀ ਬਰਸਦਾ ਰਹੇਗਾ ਤੇ ਇਸ ਟਾਈਮ ਵੀ ਬਰਸ ਰਿਹਾ ਹੈ।
ਜਿਹੜੀ ਜੋਤ ਹੋਊਗੀ, ਮਤਲਬ ਕਿ ਸ਼ੋਭਾ ਯਾਤਰਾ ਵਿੱਚ ਵੀ ਮਤਲਬ ਕਿ ਪਰਿਕਰਮਾ ਕੀਤੀ ਜਾਊਗੀ ਜੋਤ?
ਹਾਂਜੀ, ਅ, ਮਾਤਾ ਨੈਣਾ ਦੇਵੀ ਜੀ ਦੀ ਜੋਤ ਸੱਤ ਤਰੀਕ ਨੂੰ ਮਾਰਨਿੰਗ 'ਚ ਲਿਆਈ ਜਾਵੇਗੀ।
ਜੀ।
ਬਾਰਾਂ ਵਜੇ ਸ਼ੋਭਾ ਯਾਤਰਾ ਆਰੰਭ ਹੋਏਗੀ।
ਜੀ।
ਸ਼ੋਭਾ ਯਾਤਰਾ ਦੇ ਵਿੱਚ ਮਾਤਾ ਨੈਣਾ ਦੇਵੀ ਜੀ ਦੀ ਜੋਤ ਦੀ ਪਰਿਕਰਮਾ ਪੂਰੇ ਸ਼ਹਿਰ ਕੁਰਾਲੀ ਦੀ ਕੀਤੀ ਜਾਵੇਗੀ। ਅਗਰ ਕੋਈ ਬੰਦਾ ਮਾਤਾ ਨੈਣਾ ਦੇਵੀ ਜੀ ਜੋਤ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਤਾਂ ਉਹ ਬਾਲਾ ਸੁੰਦਰੀ ਮੰਦਿਰ ਦੇ ਵਿੱਚ ਪਹੁੰਚ ਕੇ ਮਾਤਾ ਦੀ ਦਰਸ਼ਨ ਕਰ ਸਕਦਾ ਹੈ। ਮੇਨਲੀ ਮੇਰੀ ਤੇ ਪੂਰੇ ਮੰਡਲ ਦੀ ਪੂਰੀ ਮਾਰਕੀਟ ਲਈ ਇਹੀ ਅਪੀਲ ਹੈ ਕਿ ਜੋ ਸ਼ੋਭਾ ਯਾਤਰਾ ਹੈ, ਇਹਦਾ ਰੂਟ ਇਸ ਵਾਰ ਸਟਾਰਟਿੰਗ ਦੇ ਵਿੱਚ ਆਪਾਂ ਨੇ ਚਨਾਲੋ ਔਰ ਚਿੰਗੜਾ ਰੋਡ ਦਾ ਰੱਖਿਆ ਹੈ। ਇਹ ਸਟਾਰਟਿੰਗ ਲਈ ਇਹ ਆਪਾਂ ਨੇ ਗੁਸਾਈਆਂ ਵਾਲੇ ਵਿੱਚ ਫਸਟ ਸ਼ੋਅ ਹੋਏਗਾ। ਜਿਹੜਾ ਸੈਕੰਡ ਸ਼ੋਅ ਆਪਾਂ ਨੂੰ ਦੀਪਕ ਜੀ ਨੇ ਦੱਸਿਆ ਹੈ ਕਿ ਈਵਨਿੰਗ ਦੇ ਵਿੱਚ ਮਾਰਕੀਟ ਦਾ ਹੋਏਗਾ, ਤਾਂ ਮਾਰਕੀਟ ਵਾਲਿਆਂ ਨੂੰ ਇਹ ਅਪੀਲ ਹੈ ਕਿ ਮਾਰਕੀਟ ਵਿੱਚ ਆਪਣੀਆਂ ਸਾਰੀਆਂ ਦੁਕਾਨਾਂ ਸਾਰੇ ਜਾਣੇ ਖੁੱਲੀਆਂ ਰੱਖਣ, ਕਿਉਂਕਿ ਜੋ ਅਗਰ ਆਪਾਂ ਦੇਖੀਏ, ਅਗਰ ਆਪਾਂ ਚਾਹੀਏ ਤਾਂ ਆਪਾਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਾਗਰਣ ਕਰਵਾ ਰਹੇ ਹੈ। ਅਗਰ ਸ਼ਹਿਰ ਵਾਸੀਆਂ ਦਾ ਸਹਿਯੋਗ ਸ਼ੋਭਾ ਯਾਤਰਾ ਦੇ ਵਿੱਚ ਵੀ ਹੋਵੇਗਾ ਤਾਂ ਸਾਨੂੰ ਤੇ ਸਾਡੇ ਗਰੁੱਪ ਵਾਲਿਆਂ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਬਾਜ਼ਾਰ ਵਾਲੇ ਦੁਕਾਨਾਂ ਖੋਲ ਕੇ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਹਨ। ਸਵਾਗਤ ਦੇ ਵਿੱਚ ਇਸ ਤਰ੍ਹਾਂ ਹੈ ਕਿ ਅਗਰ ਸਾਰੀਆਂ ਦੁਕਾਨਾਂ ਖੁੱਲੀਆਂ ਹੋਣਗੀਆਂ ਤਾਂ ਮਾਤਾ ਦੀ ਜੋਤ ਦੇ ਆਸ਼ੀਰਵਾਦ ਦੇ ਨਾਲ ਨਾਲ ਜੋਤ ਉਹਨਾਂ ਦੀ ਦੁਕਾਨਾਂ ਦੇ ਵਿੱਚ ਤੇ ਮੂਹਰੇ ਤੇ ਨਿਕਲ ਕੇ ਜਾਵੇਗੀ। ਮਾਤਾ ਦੇ ਨੈਣ ਉਹਨਾਂ ਦੇ ਦੁਕਾਨਾਂ ਕੰਨੀ ਵੀ ਪੈਣਗੇ। ਮਾਤਾ ਰਾਣੀ ਆਪਣੀ ਕਿਰਪਾ ਇਸੇ ਤਰੀਕੇ ਨਾਲ ਸ਼ਹਿਰ ਉੱਤੇ ਬਣਾਈ ਰੱਖੇਗੀ। ਬਾਕੀ ਸ਼ਹਿਰ ਵਾਸੀਆਂ ਦਾ ਸਹਿਯੋਗ ਪੂਰਾ ਹੈ ਕਿ ਉਹ ਸਾਡਾ ਇੰਨਾ ਸਾਥ ਦੇ ਰਿਹਾ ਹੈ ਕਿ ਜਿਨ੍ਹਾਂ ਦੇ ਸਾਥ ਦੇ ਨਾਲ ਸਾਨੂੰ ਇੰਨੀ ਹਿੰਮਤ ਮਿਲੀ ਹੈ ਕਿ ਅੱਜ ਅਸੀਂ ਚੌਥਾ ਜਾਗਰਣ ਕਰਵਾ ਰਹੇ ਹੈ। ਮੈਂ ਬੜਾ ਭਾਗਾਂ ਵਾਲਾ ਹੈ ਕਿ ਮੈਨੂੰ ਪਿਛਲੇ ਸਾਲ ਇਸ ਜਾਗਰਣ ਮੰਡਲੀ ਦਾ ਮੈਂਬਰ ਬਣਨੇ ਦਾ ਮੌਕਾ ਮਿਲਿਆ।
ਤੋ ਇਸ ਐਡੇ ਵੱਡੇ ਪ੍ਰੋਗਰਾਮ ਦੇ ਵਿੱਚ ਮਤਲਬ ਕਿ ਆਪਾਂ ਨੂੰ ਮਾਇਆ ਦੀ, ਪੈਸੇ ਦੀ ਵੀ ਬੜੀ ਜ਼ਰੂਰਤ ਹੁੰਦੀ ਹੈ। ਇਹਦੇ ਲਈ ਮਤਲਬ ਕਿ ਜੇ ਕਿਸੇ ਨੇ ਕੋਈ ਦਾਨ ਪੁੰਨ ਦੇਣਾ ਹੋਵੇ, ਕੋਈ ਹਿੱਸਾ ਪਾਉਣਾ ਹੋਵੇ, ਉਹਦੇ ਲਈ ਮਤਲਬ ਕਿ ਕੀ ਵਿਵਸਥਾ ਤੁਹਾਡੀ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੁਰਾਲੀ ਸ਼ਹਿਰ ਦਾਨੀ ਸੱਜਣਾ ਦਾ ਸ਼ਹਿਰ ਹੈ। ਕੁਰਾਲੀ ਦੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਇਹ ਜਾਗਰਣ ਹਰ ਸਾਲ ਸੰਪੂਰਨ ਹੁੰਦਾ ਹੈ ਤੇ ਇਸ ਸਾਲ ਵੀ ਇਹ ਜਾਗਰਣ ਬਹੁਤ ਹੀ ਮਾਤਾ ਰਾਣੀ ਦੀ ਅਪਾਰ ਕਿਰਪਾ ਦੇ ਨਾਲ ਸੰਪੂਰਨ ਹੋਵੇਗਾ। ਅਗਰ ਕੋਈ ਕੁਰਾਲੀ ਦਾ ਸ਼ਰਧਾਲੂ ਮਾਤਾ ਰਾਣੀ ਦੇ ਦੇ ਇਸ ਜਾਗਰਣ ਦੇ ਵਿੱਚ ਆਪਣਾ ਸਹਿਯੋਗ ਪਾਉਣਾ ਚਾਹੁੰਦਾ ਹੈ ਤਾਂ ਸਾਡਾ ਜੋ ਮਾਤਾ ਰਾਣੀ ਦੇ ਸ਼੍ਰੀ ਸਨਾਤਨ ਧਰਮ ਜਾਗਰਣ ਮੰਡਲ ਦਾ ਗਰੁੱਪ ਦਾ ਸਕੈਨਰ ਹੈ, ਉਹ ਇਸ ਵੀਡੀਓ ਦੇ ਇਹ DHIMAN CHANNEL ਜੀ ਦੇ ਚੈਨਲ ਦੇ ਉੱਪਰ ਦਿਖਾਈ ਦੇ ਰਿਹਾ ਹੋਵੇਗਾ ਆਪ ਨੂੰ। ਤੁਸੀਂ ਇੱਥੇ ਜਾ ਕੇ ਆਪਣਾ ਦਾਨ ਮਾਤਾ ਰਾਣੀ ਜੀ ਦੇ ਜਗਰਾਤੇ ਦੇ ਵਿੱਚ ਆਪਣੇ ਧਨ ਦਾ ਸਹਿਯੋਗ ਇਸ ਸਕੈਨਰ ਦੇ ਉੱਤੇ ਪਾ ਕੇ ਕਰ ਸਕਦੇ ਹੋ। ਸਕੈਨਰ ਸਕੈਨ ਕਰਦੇ ਹੀ ਤੁਹਾਨੂੰ ਸ਼੍ਰੀ ਸਨਾਤਨ ਧਰਮ ਜਾਗਰਣ ਮੰਡਲ ਦਾ ਉੱਪਰ ਨਾਮ ਦਿਖਾਈ ਦਿਆ ਜਾਵੇਗਾ। ਅਗਰ ਤੁਹਾਨੂੰ ਇਹ ਨਾਮ ਦਿਖਾਈ ਦਿੰਦਾ ਤਾਂ ਹੀ ਤੁਸੀਂ ਇਸ ਸਕੈਨਰ ਤੇ ਮਾਤਾ ਰਾਣੀ ਜੀ ਦੇ ਦਾਨ ਅਤੇ ਸਹਿਯੋਗ ਇਸ ਸਕੈਨਰ ਤੇ ਪਾਓ।
ਸੋ ਮੋਹਿਤ ਜੀ, ਜਿਵੇਂ ਕਿ ਮਤਲਬ ਕਿ ਸੰਗਤ ਆਉਂਦੀ ਹੈ, ਉਹਨੇ ਲੰਗਰ ਵੀ ਛਕਣਾ, ਲੰਗਰ ਵੀ ਜੁੱਤੀ ਖੋਲ ਕੇ ਛਕਿਆ ਜਾਂਦਾ ਅਤੇ ਜਾਗਰਣ ਵੀ ਜੋ ਜੁੱਤੀ ਖੋਲ ਕੇ ਹੀ ਗੁਣਗਾਨ ਜੋ ਸੁਣਿਆ ਜਾਂਦਾ, ਤੇ ਉਹਦੇ ਵਾਸਤੇ ਕੋਈ ਵਿਵਸਥਾ ਜੁੱਤੀ ਦੀ ਕੋਈ ਕੀਤੀ ਗਈ ਹੈ? ਕੋਈ ਜੁ- ਜੁੱਤਾ ਘਰ ਬਣਾਇਆ ਗਿਆ?
ਅਗਰ ਦੇਖਿਆ ਜਾਵੇ ਤਾਂ ਸਭ ਤੋਂ ਬੜੀ ਸੇਵਾ ਜੋੜਿਆਂ ਦੀ ਸੇਵਾ ਹੁੰਦੀ ਹੈ। ਸਾਡੇ ਗਰੁੱਪ ਦੇ ਮੈਂਬਰਾਂ ਵੱਲੋਂ ਇਹ ਸੇਵਾ ਕਰੀ ਜਾਵੇਗੀ। ਜਗਰਾਤੇ ਦੇ ਲੰਗਰ ਹਾਲ ਦੇ ਵਿੱਚ ਵੀ ਇਹ ਸੇਵਾ ਚੱਲੇਗੀ ਔਰ ਲੰਗਰ ਹਾਲ ਤੋਂ ਇਲਾਵਾ ਜਾਗਰਣ ਦੀ ਐਂਟਰੀ ਦੇ ਵਿੱਚ ਵੀ ਇਹ ਸੇਵਾ ਕੀਤੀ ਜਾਵੇਗੀ। ਸਪੈਸ਼ਲੀ ਰੈਕ ਰੱਖੇ ਜਾਣਗੇ ਜਿੱਥੇ ਜੋੜਿਆਂ ਦੀ ਸੇਵਾ ਨਿਭਾਉਣ ਵਾਸਤੇ ਸਰਾ- ਸਾਡੇ ਗਰੁੱਪ ਦੇ ਕੋਈ ਨਾ ਕੋਈ ਮੈਂਬਰ ਉੱਥੇ ਜ਼ਰੂਰ ਬੈਠਣਗੇ।
ਜੀ, ਸੋ ਬਹੁਤ ਬਹੁਤ ਸ਼ੁਭਕਾਮਨਾਵਾਂ, ਜੈ ਮਾਤਾ ਦੀ।
ਜੈਕਾਰਾ ਸੁਨਹਿਰੇ ਨੇਤਰਾਂ ਵਾਲੀ ਦਾ,
ਓ ਸਾਚੇ ਦਰਬਾਰ ਕੀ ਜੈ।
ਜੈਕਾਰਾ ਦਰ ਤੇ ਬੁਲਾਉਣ ਵਾਲੀ ਦਾ।
ਓ ਸਾਚੇ ਦਰਬਾਰ ਕੀ ਜੈ।
ਸੋ ਤੁਸੀਂ ਸੁਣੀ ਹੈ ਪੂਰੀ ਜਾਣਕਾਰੀ ਇਸ ਮੰਡਲੀ ਦੇ ਵੱਲੋਂ, ਜੋ ਦੁਸਹਿਰਾ ਗਰਾਊਂਡ ਦੇ ਵਿੱਚ ਅੱਠ ਤਰੀਕ ਨੂੰ ਜਾਗਰਣ ਹੋਵੇਗਾ ਅਤੇ ਸੱਤ ਮਾਰਚ ਨੂੰ ਇਹਨਾਂ ਦੀ ਸ਼ੋਭਾ ਯਾਤਰਾ ਹੋਵੇਗੀ। ਸ਼ੋਭਾ ਯਾਤਰਾ ਜੋ ਹੈ ਉਹ ਬੜੀ ਆਕਰਸ਼ਿਤ ਹੋਵੇਗੀ, ਦੇਖਣਯੋਗ ਹੋਵੇਗੀ। ਸੋ ਸਾਡੀ ਵੀ ਸਾਰਿਆਂ ਨੂੰ ਅਪੀਲ ਹੈ ਕਿ ਹੁੰਮ ਹਮਾ ਕੇ ਇਹਨਾਂ ਦੀ ਜੋ ਸ਼ੋਭਾ ਯਾਤਰਾ ਉਸ ਦੇ ਵਿੱਚ ਵੀ ਪਹੁੰਚੋ ਅਤੇ ਜਾਗਰਣ ਵੀ ਸੁਣੋ, ਜਾਗਰਣ ਦਾ ਗੁਣਗਾਨ ਸੁਣੋ। ਤੇ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ ਧੀਮਾਨ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵੀ ਕਰੋ।